ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਭਾਈ ਜੋਗਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ, ਆਇਆਂ ਨੂੰ ਜੀ।
ਹਾਂਜੀ।
ਤੁਸੀਂ ਜੇ ਕੇ ਚੈਨਲ ਤੋਂ ਆਏ ਹੋ, ਮੈਂ ਤੁਹਾਡਾ ਭਾਈ ਗੁਲਾਬ ਸਿੰਘ ਸਵਰਨਕਾਰ ਸੇਵਾ ਸੁਸਾਇਟੀ ਵੱਲੋਂ ਜੀ ਆਇਆਂ ਕਹਿਣਾ, ਅਤੇ ਜਿੰਨੇ ਵੀ ਤੁਹਾਡਾ ਇਸ ਮਤਲਬ ਜੇ ਕੇ ਚੈਨਲ ਨੂੰ ਦੇਖਦੇ ਨੇ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਹਾਂਜੀ।
ਹਾਂਜੀ, ਆਪਣੇ ਜਿਹੜਾ ਬਾਬੇ ਜੀ ਦਾ ਪੋਤੀ ਦਾ ਵਿਆਹ ਹੋਇਆ ਜੀ, ਉਹਦੇ ਬਾਰੇ ਕੀ ਕਹਿਣਾ ਜੀ ਤੁਸੀਂ?
ਹੂੰ। ਵਿਆਹ ਪਿਛਲੇ ਦਿਨੀ ਇੱਥੇ ਬ- ਗੁਰਦੁਆਰਾ ਨਈ ਸਾਹਿਬ ਵਿਖੇ ਨਾ, ਮਤਲਬ ਜਿਹੜੇ ਬਾਬੂ ਸਿੰਘ ਜੀ ਨੇ ਡਾਲੀ ਦੀ ਸੇਵਾ ਕਰਦੇ ਨੇ, ਉਹਨਾਂ ਦੀ ਪੋਤੀ ਦਾ ਵਿਆਹ ਹੋਇਆ ਸੀ। ਪਹਿਲੀ ਪਾਤਸ਼ਾਹੀ ਕਲੱਬ ਵੱਲੋਂ ਮਤਲਬ ਵਿਆਹ ਕੀਤਾ ਗਿਆ ਸੀਗਾ, ਅਤੇ ਸਾਡੇ ਕੋਲ ਵੀ ਉਹਨਾਂ ਨੇ ਮਤਲਬ ਪਹੁੰਚ ਕੀਤੀ ਸੀ ਬਾਬਾ ਜੀ ਨੇ, ਡਾਲੀ ਵਾਲੀ ਜੋ ਡਾਲੀ ਦੀ ਸੇਵਾ ਕਰਦੇ ਨੇ, ਕਿ ਤੁਸੀਂ ਆਪਣੇ ਵੱਲੋਂ ਮਾੜੀ ਮੋਟੀ ਕੋਈ ਸਹਾਇਤਾ ਕਰੋ ਸਾਡੀ, ਮੇਰੀ ਪੋਤੀ ਦਾ ਵਿਆਹ ਹੈ।
ਕੀ ਸਹਿਯੋਗ ਕੀਤਾ ਜੀ ਤੁਸੀਂ ਵਿਆਹ ਦੇ ਵਿੱਚ ਬਾਬੇ ਦੀ ਪੋਤੀ ਦੀ?
ਤਾਂ ਸਾਡਾ ਮਤਲਬ ਨਾ ਕੁਛ ਜਦੋਂ ਅਸੀਂ ਸੁਸਾਇਟੀ ਬਣਾਈ ਹੈ, ਸਾਡਾ ਉਦੋਂ ਦੀ ਇੱਛਾ ਸੀ ਕਾਫੀ ਦੇਰ ਦੀ, ਕੋਈ ਮਤਲਬ ਸਬੱਬ ਨਹੀਂ ਸੀ ਬਣ ਰਿਹਾ ਵੀ ਕਿਸੇ ਲੜਕੀ ਦੇ ਵਿਆਹ 'ਤੇ ਅਸੀਂ ਸਮਾਨ ਦੀ ਸੇਵਾ ਕਰ ਸਕੀਏ। ਤਾਂ ਅਸੀਂ ਮਤਲਬ ਮੈਂ ਆਪਣੇ ਮੇਰੇ ਨਾਲ ਸੁਸਾਇਟੀ ਦੇ ਵਿੱਚ ਚੇਅਰਮੈਨ ਦਲੀਪ ਸਿੰਘ, ਅਸੀਂ ਬੈਠ ਕੇ ਵਿਚਾਰ ਕੀਤਾ ਕਿ ਵੀ ਆਪਾਂ ਚਲੋ ਇਹਦੇ ਮਤਲਬ ਲੜਕੀ ਦੇ ਉੱਤੇ, ਪੋਤੀ ਦੇ ਵਿਆਹ ਦੇ ਉੱਤੇ ਸਮਾਨ ਦਈਏ ਕੁਛ ਨਾ ਕੁਛ।
ਕੀ ਕੀ ਸਮਾਨ ਦਿੱਤਾ ਜੀ ਤੁਸੀਂ ਵਿਆਹ ਦੇ ਵਿੱਚ?
ਸਮਾਨ ਸੀਗਾ ਸੁਸਾਇਟੀ ਵੱਲੋਂ ਜੋ ਸਮਾਨ ਦਿੱਤਾ ਗਿਆ ਉਹ ਸੀਗਾ ਸੋਫਾ ਸੈੱਟ, ਇੱਕ ਕੂਲਰ ਅਤੇ ਇੱਕ ਸੀਗਾ ਆਪਣਾ ਡਰੈਸਿੰਗ ਟੇਬਲ। ਬਸ ਇੰਨੀ ਤੁੱਛ ਜਿਹੀ ਸੇਵਾ ਸਾਡੇ ਵੱਲੋਂ ਕਲੱਬ ਵੱਲੋਂ ਦਿੱਤੀ ਗਈ ਸੀ। ਚਲੋ ਰਲ ਮਿਲ ਕੇ ਸਾਰੇ ਮੁਹੱਲੇ ਵਾਲਿਆਂ ਨੇ ਵੀ ਸਾਡਿਆਂ ਨੇ ਬਹੁਤ ਵਧੀਆ ਸਹਿਯੋਗ ਦਿੱਤਾ, ਸਾਰੇ ਮੁਹੱਲੇ ਨੇ ਸਾਡੇ ਨੇ।
ਹਾਂਜੀ ਪਰਮਜੀਤ ਜੀ, ਇਹ ਤੁਸੀਂ ਪਹਿਲੀ ਸੇਵਾ ਵੀ ਕੰਨਿਆ ਨੂੰ ਕੀਤੀ ਹੈ ਜਾਂ ਪਹਿਲਾਂ ਵੀ ਕਰਦੇ ਰਹੇ ਹੋ ਤੁਸੀਂ?
ਨਹੀਂ, ਟਾਈਮ ਟੂ ਟਾਈਮ ਅਸੀਂ ਮਤਲਬ ਆਪਣੇ ਆਪਣੇ ਲੈਵਲ 'ਤੇ ਵੀ ਅਸੀਂ ਮਤਲਬ ਇਹੋ ਜਿਹੇ ਮਤਲਬ ਜਿਹੜੇ ਹੈ ਥੋੜ੍ਹੇ ਬਹੁਤੇ ਜਿੰਨਾ ਕਿ ਤਿਲ ਫੁੱਲ ਹੁੰਦਾ ਸ਼ਰਧਾ ਦੇ ਮੁਤਾਬਕ ਅਸੀਂ ਤਕਰੀਬਨ ਕਰਦੇ ਰਹਿੰਦੇ ਹਾਂ। ਜੋ ਵੀ ਕਦੋਂ ਕਿਸੇ ਜਦੋਂ ਵੀ ਕਿਸੇ ਕੁੜੀ ਲੜਕੀ ਦਾ ਵਿਆਹ ਹੁੰਦਾ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਚਾਹੀਦਾ ਵੀ ਹੈ ਰਲ ਮਿਲ ਕੇ, ਮਤਲਬ ਕਿਸੇ ਗਰੀਬ ਪਰਿਵਾਰ ਦੇ ਘਰੋਂ ਲੜਕੀ ਉੱਠ ਉੱਠਦੀ ਹੈ ਤਾਂ ਉਹਦਾ ਮਤਲਬ ਸਭ ਨੂੰ ਖੁਸ਼ੀ ਹੁੰਦੀ ਹੈ, ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ ਜੀ।
ਹੋ- ਹੋਰ ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ?
ਬਸ ਜੀ ਬਿਲਕੁਲ ਠੀਕ ਹੈ, ਤੁਸੀਂ ਆਏ ਹੋ ਸਾਡੇ ਮਤਲਬ ਜੇ ਕੇ ਚੈਨਲ ਵੱਲੋਂ ਸਾਡੇ ਘਰ ਆਏ ਹੋ, ਅਸੀਂ ਤੁਹਾਨੂੰ ਜੀ ਆਇਆਂ ਕਹਿੰਦੇ ਹਾਂ।
ਤੇ ਪੰਜਾਬੀ ਯਾਸਰ ਨੂੰ।
ਹਾਂ, ਅਤੇ ਜਿਹੜੇ ਇਹਦੇ ਪੰਜਾਬੀ ਤੁਹਾਡਾ ਜੇ ਕੇ ਪੰਜਾਬੀ ਦੇਖਦੇ ਨੇ, ਉਹਨਾਂ ਨੂੰ ਭਾਈ ਕਹਿੰਦੇ ਵੀ ਵੱਧ ਤੋਂ ਵੱਧ ਇਹਨੂੰ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਲਾਈਕ ਕਰੋ
ਜੀ। ਕਮੈਂਟ।
ਅਤੇ ਕਮੈਂਟ ਕਰੋ।